ਸੁਣਿਆ ਸੀ ਕਰੋੜ ਦਾ ਤੇ ਜਦੋਂ ਵੇਖਿਆ ਤੇ ਲੱਖ ਦਾ, ਰਾਹ ਪਿਆ ਸੌ ਦਾ ਤੇ ਵਾਹ ਪਿਆ ਤੇ ਕੱਖ ਦਾ। ਗੱਲ ਪੰਜਾਬ ਦੇ ਹਾਲਾਤਾਂ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ ਤੇ ਪੰਜਾਬ ਸਰਕਾਰ ਦੇ ਮੁਖੀ ਭਗਵੰਤ ਮਾਨ ਦੇ ਉੱਤੇ ਕਰਨ ਲੱਗਾ। ਸਾਰ ਭਗਵੰਤ ਸਿੰਘ ਮਾਨ ਲਗਾਤਾਰ ਢਾਈਆਂ ਸਾਲਾਂ ਤੋਂ ਵਿਰੋਧੀਆਂ ਨੂੰ ਹੰਕਾਰ ਭਰੀਆਂ ਟਿੱਚਰਾਂ, ਤਰ੍ਹਾਂ ਤਰ੍ਹਾਂ ਨਾਲ ਮਜ਼ਾਕ ਉਡਾਉਣਾ, ਜੋ ਉਹਨਾਂ ਦੇ ਖਿਲਾਫ ਕੋਈ ਬੋਲਦਾ ਉਹਨਾਂ ਨੂੰ ਕੋਈ ਸਲਾਹ ਦਿੰਦਾ ਤੇ ਮਜ਼ਾਕੀਆ ਲਹਿਜੇ ਦੇ ਵਿੱਚ ਉਹਦਾ ਮਜ਼ਾਕ ਉਡਾਉਣਾ, ਉਹਨਾਂ ਨੂੰ ਟਿੱਚਰਾਂ ਕਰਨੀਆਂ ਕਿ ਮੇਰੇ ਬਾਨਵੇਂ ਜਿੱਤੇ ਆ, ਤੁਹਾਡੇ ਪੱਲੇ ਕੀ ਆ ਅਕਾਲੀ ਕਾਂਗਰਸੀਆਂ ਦੇ, ਕਿਸੇ ਦੇ ਅਠਾਰਾਂ ਜਿੱਤੇ ਆ, ਕੋਈ ਤਿੰਨਾਂ ਤੇ ਰਹਿ ਗਿਆ, ਕਿਸੇ ਦੇ ਦੋ ਜਿੱਤੇ ਆ, ਕੋਈ ਕਾਰ 'ਚ ਆ ਜਾਇਆ ਕਰੋ, ਕੋਈ ਸਕੂਟਰ ਦੇ ਉੱਤੇ ਆ ਜਾਇਆ ਕਰੋ। ਇਸ ਤਰੀਕੇ ਮਜ਼ਾਕ ਲਗਾਤਾਰ ਅਸੀਂ ਢਾਈਆਂ ਸਾਲਾਂ ਤੋਂ ਸਾਰੇ ਹੀ ਸੁਣਦੇ ਆ ਰਹੇ ਹਾਂ ਪੰਜਾਬ ਵਾਸੀ। ਪਹਿਲਾਂ ਤੇ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਦੇ ਸਿਪਾਹੀ ਜਿੱਤੇ ਆ, ਤੇ ਜਦੋਂ ਦਾ ਕੇਜਰੀਵਾਲ ਅੰਦਰ ਗਿਆ ਉਹਦਾ ਨਾਂ ਨਵਾਂ ਹੀ ਕੱਢ ਕੇ ਰੱਖ ਦਿੱਤਾ ਔਰ ਹਮੇਸ਼ਾ ਹੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਬਾਨਵਿਆਂ ਨੂੰ ਸਾਨੂੰ ਮੈਂ ਜਿਤਾਇਆ, ਮੈਂ ਬਹੁਮਤ ਨਾਲ ਜਿੱਤ ਕੇ ਆਇਆ। ਕੇਜਰੀਵਾਲ ਦੀ ਹਾਲਤ ਭਗਵੰਤ ਮਾਨ ਦੇ ਸਾਹਮਣੇ ਪਤਾ ਕੀ ਹੋ ਗਈ ਵੀ ਉਹ ਕੀ ਕਹਿ ਰਿਹਾ ਭਗਵੰਤ ਮਾਨ ਨੂੰ ਕਿ रोशनी से डरा रहे हैं मुझे, रोशनी से डरा रहे हैं मुझे, आप ये क्या सिखा रहे हैं मुझे, वो जो उंगली पकड़कर चलते थे उंगलियों पर नचा रहे हैं मुझे। ਮਤਲਬ ਇਹ ਹਾਲਾਤ ਇਹਨਾਂ ਦੋਵਾਂ ਦੇ ਦਰਮਿਆਨ ਜਿਹੜੇ ਬਣ ਗਏ। ਬਾਨਵੇਂ ਵਾਲੇ ਰਾਗ ਦੇ ਉੱਤੇ ਢਾਈ ਸਾਲ ਆਪਾਂ ਆਪ ਬਹੁਤ ਜ਼ਿਆਦਾ ਰਾਗ ਗਾਇਆ ਕਿ ਬਾਨਵੇਂ ਅਸੀਂ ਜਿੱਤ ਕੇ ਆਏ ਆ। ਭਗਵੰਤ ਸਿਆਂ, ਹੁਣ ਮੈਂ ਜਿਹੜਾ ਡਾਟਾ, ਜਿਹੜਾ ਵੇਰਵਾ ਤੇਰੇ ਸਾਹਮਣੇ ਰੱਖਣ ਲੱਗਾ, ਜਿਹ ਤੋਂ ਜਾਣੂ ਹੁੰਦੇ ਹੋਏ ਵੀ ਆਪਾਂ ਅਣਜਾਣ ਬਣੇ ਬੈਠੇ ਆ, ਕੋਈ ਉਹਦੇ ਉੱਤੇ ਸਫਾਈ ਨਹੀਂ ਦਿੱਤੀ, ਕੋਈ ਬਿਆਨ ਨਹੀਂ ਦਿੱਤਾ, ਕਿਸੇ ਨੇ ਕੋਈ ਅਸਤੀਫੇ ਵਾਲੀ ਗੱਲ ਨਹੀਂ ਕੀਤੀ। ਤੇਰਾਂ ਲੋਕ ਸਭਾ ਸੀਟਾਂ ਦੀਆਂ ਜਿਹੜੀ ਚੋਣ ਹੋਈ ਆ, ਇੱਕ ਸੌ ਸਤਾਰਾਂ ਹਲਕਿਆਂ ਦੇ ਜਿਹੜੇ ਰਿਜ਼ਲਟ ਆਏ ਆ, ਦੋ ਹਜ਼ਾਰ ਬਾਈ ਚ ਕੀ ਸੀਗੇ ਤੇ ਢਾਈ ਸਾਲ ਬਾਅਦ ਦੋ ਹਜ਼ਾਰ ਚੌਵੀ ਚੋਂ ਕੀ ਰਿਜ਼ਲਟ ਆਉਂਦੇ ਆ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੀਟਾਂ ਆਈਆਂ ਸੀ ਬਾਨਵੇਂ, ਬਤਾਲੀ ਪੁਆਇੰਟ ਤਿੰਨ ਪਰਸੈਂਟ ਵੋਟ ਜਿਹੜੀ ਪੂਰੇ ਪੰਜਾਬ ਦੀ, ਉਹ ਤੁਹਾਡਾ ਵੋਟ ਬੈਂਕ ਜਿਹੜਾ ਉਹ ਬਣਿਆ ਸੀਗਾ। ਤੇ ਕਾਂਗਰਸ ਨੂੰ ਸੀਟਾਂ ਆਈਆਂ ਸੀ ਅਠਾਰਾਂ, ਤੇਈ ਪੁਆਇੰਟ ਇੱਕ ਪਰਸੈਂਟ ਵੋਟ ਉਹਨਾਂ ਨੂੰ ਪਈ ਸੀ। ਅਕਾਲੀ ਦਲ ਨੂੰ ਸੀਟਾਂ ਆਈਆਂ ਸੀ ਤਿੰਨ ਤੇ ਅਠਾਰਾਂ ਪੁਆਇੰਟ ਪੰਜ ਪਰਸੈਂਟ ਉਹਨਾਂ ਦਾ ਵੋਟ ਬੈਂਕ ਸੀਗਾ। ਤੇ ਬੀਜੇਪੀ ਨੂੰ ਸੀਟਾਂ ਆਈਆਂ ਸੀ ਦੋ, ਜਿਹੜੀ ਚੀਜ਼ ਸੁਣਨ ਵਾਲੀ ਆ, ਛੇ ਪੁਆਇੰਟ ਛੇ ਪਰਸੈਂਟ ਉਹਨਾਂ ਦਾ ਜਿਹੜਾ ਵੋਟ ਬੈਂਕ ਸੀਗਾ। ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਹਾਲਾਤ ਕੀ ਬਦਲ ਕੇ ਰੱਖ ਦਿੱਤੇ ਗਏ। ਜੋ ਮੈਂ ਪਹਿਲਾਂ ਕਹਿੰਦਾ ਰਿਹਾ ਸੀਗਾ ਉਹੋ ਹੀ ਹੁਣ ਹੋ ਰਿਹਾ ਵਾ ਕਿ ਤੁਹਾਡੀ ਪਾਰਟੀ ਨੂੰ ਸੀਟਾਂ ਜਿੱਤੀਆਂ ਨੇ ਤੇਤੀ, ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚੋਂ ਇੱਕ ਸੌ ਸਤਾਰਾਂ ਦੇ ਵਿੱਚੋਂ ਤੇਤੀ ਸੀਟਾਂ ਜਿੱਤੀਆਂ ਔਰ ਛੱਬੀ ਪੁਆਇੰਟ ਤਿੰਨ ਪਰਸੈਂਟ ਤੁਹਾਡਾ ਵੋਟ ਬੈਂਕ ਰਹਿ ਗਿਆ। ਸੋਲਾਂ ਪਰਸੈਂਟ ਵੋਟ ਬੈਂਕ ਤੇਰੀ ਪਾਰਟੀ ਦਾ ਘਟ ਗਿਆ, ਆਮ ਆਦਮੀ ਪਾਰਟੀ ਦਾ। ਤੇ ਕਾਂਗਰਸ ਨੇ ਸੀਟਾਂ ਜਿੱਤੀਆਂ ਸੈਂਤੀ ਇੱਕ ਸੌ ਸਤਾਰਾਂ ਦੇ ਵਿੱਚੋਂ, ਉਹਦਾ ਵੋਟ ਬੈਂਕ ਤੇਈ ਪੁਆਇੰਟ ਇੱਕ ਤੋਂ ਹੋ ਗਿਆ ਛੱਬੀ ਪੁਆਇੰਟ ਤਿੰਨ ਪਰਸੈਂਟ। ਤੇ ਅਕਾਲੀ ਦਲ ਨੇ ਨੌਂ ਸੀਟਾਂ ਜਿੱਤੀਆਂ, ਉਹਨਾਂ ਦਾ ਅਠਾਰਾਂ ਪੁਆਇੰਟ ਪੰਜ ਜਿਹੜਾ ਵੋਟ ਪਰਸੈਂਟ ਸੀ ਉਹ ਰਹਿ ਗਿਆ ਤੇਰਾਂ ਪੁਆਇੰਟ ਬਤਾਲੀ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਆ, ਜਿਹੜੀ ਮੈਂ ਕਹਿੰਦਾ ਸੀਗਾ ਕਿ ਬੀਜੇਪੀ ਨਾਲ ਰਲਿਆ ਵਾ ਤੂੰ, ਉਹਦਾ ਵੋਟ ਬੈਂਕ ਸੀਗਾ, ਉਹ ਸੀਟਾਂ ਜਿੱਤੇ ਸੀ ਦੋ ਦੋ ਹਜ਼ਾਰ ਬਾਈ ਦੇ ਵਿੱਚ ਤੇ ਵੋਟ ਬੈਂਕ ਸੀਗਾ ਉਹਨਾਂ ਦਾ ਛੇ ਪੁਆਇੰਟ ਛੇ।
ਅੱਜ ਬੀਜੇਪੀ ਸੀਟਾਂ ਜਿੱਤੀ ਤੇਈ ਤੇ ਅਠਾਰਾਂ ਪੁਆਇੰਟ ਛਪੰਜਾ ਪਰਸੈਂਟ ਵੋਟ ਬੈਂਕ ਉਹਨਾਂ ਦਾ ਹੋ ਗਿਆ। ਘੱਟੋ ਘੱਟ ਬਾਰਾਂ ਤੇਰਾਂ ਪਰਸੈਂਟ ਉਹਨਾਂ ਦਾ ਜਿਹੜਾ ਵੋਟ ਬੈਂਕ ਵਧਿਆ ਵਾ। ਬੀਜੇਪੀ ਕਾਮਯਾਬ ਹੋਈ, ਉਹਨੇ ਡਰ ਦਾ ਜਿਹੜਾ ਪੰਜਾਬ 'ਚ ਮਾਹੌਲ ਪੈਦਾ ਕੀਤਾ ਸੀਗਾ, ਉਹਦੇ ਵਿੱਚ ਉਹਨੂੰ ਕਾਮਯਾਬੀ ਮਿਲੀ। ਢਾਈਆਂ ਸਾਲਾਂ ਦੇ ਰਾਜ 'ਚ ਤੇਰੀ ਵੋਟ ਜਿਹੜੀ ਪਾਰਟੀ ਦਾ ਵੋਟ ਬੈਂਕ ਉਹ ਸੋਲਾਂ ਪਰਸੈਂਟ ਘਟ ਕੇ ਤੇ ਬੀਜੇਪੀ ਦਾ ਪਾਰਟੀ ਦਾ ਜਿਹੜਾ ਵੋਟ ਪਰਸੈਂਟ ਆ, ਜਿਹੜਾ ਵੋਟ ਬੈਂਕ ਆ, ਉਹ ਪੰਦਰਾਂ ਪਰਸੈਂਟ ਵਧਿਆ। ਜਿਸ ਨੇ ਵੋਟ ਬੈਂਕ ਕਿਹਦਾ ਵਧਿਆ? ਦੁੱਖ ਕਿਉਂ ਲੱਗਣ ਡਿਆ ਕਿ ਜਿਹੜੀ ਪਾਰਟੀ ਨੇ ਪਿਛਲੇ ਦਸ ਸਾਲ ਸੱਤਾ 'ਚ ਹੁੰਦਿਆਂ ਪੰਜਾਬ ਨੂੰ ਕੁਝ ਵੀ ਨਹੀਂ ਦਿੱਤਾ, ਪੰਜਾਬ 'ਚ ਸਿਰਫ ਡਰ ਦਾ ਮਾਹੌਲ ਪੈਦਾ ਕੀਤਾ, ਪੰਜਾਬ ਦੇ ਹਾਲਾਤ ਖਰਾਬ ਕੀਤੇ, ਹਿੰਦੂ ਧਰਮ ਦੇ ਵਿੱਚ ਦਹਿਸ਼ਤ ਪੈਦਾ ਕੀਤੀ, ਹਿੰਦੂ ਸਿੱਖ ਦੇ ਵਿੱਚ ਇੱਕ ਦੂਜੇ ਲਈ ਨਫ਼ਰਤ ਪੈਦਾ ਕੀਤੀ, ਕੋਈ ਕਸਰ ਨਹੀਂ ਛੱਡੀ ਇੱਕ ਦੂਜੇ ਨੂੰ ਲੜਾਉਣ ਲਈ, ਤੇ ਅੱਜ ਵੀ ਉਹ ਹਾਲਾਤ ਨੇ। ਜੇ ਪੰਜਾਬ ਦੇ ਵਿੱਚ ਇਹ ਬੜਾ ਵੱਡਾ ਵਹਿਮ ਆ ਤੈਨੂੰ ਤੇ ਬੀਜੇਪੀ ਨੂੰ, ਬੀਜੇਪੀ ਤੇਰੀ ਪਾਰਟੀ ਆ, ਮੈਂ ਤੇ ਝਾੜੂ ਵਾਲੀ ਤੇਰੀ ਪਾਰਟੀ ਕਹਿੰਦਾ ਹੀ ਨਹੀਂ। ਜੇ ਪੰਜਾਬ ਦੇ ਵਿੱਚ ਇਹ ਵਹਿਮ ਕੱਢੋ ਤੁਸੀਂ ਸਾਰੇ ਜਾਣੇ, ਜੇ ਪੰਜਾਬ ਦੇ ਵਿੱਚ ਰਾਮ ਮੰਦਿਰ ਦੇ ਨਾਂ ਤੇ ਵੋਟ ਪੈਂਦੀ ਤੇ ਫਿਰ ਮੋਦੀ ਹੋਣੀ ਕਦੀ ਅਯੁੱਧਿਆ ਨਾ ਹਾਰਦੇ, ਬੀਜੇਪੀ ਕਦੀ ਨਾ ਹਾਰਦੀ। ਪੰਜਾਬ 'ਚ ਜਿੰਨੀ ਵੋਟ ਬੀਜੇਪੀ ਨੂੰ ਪਈ ਆ, ਉਹ ਹਿੰਦੂਆਂ ਨੂੰ ਡਰਾ ਕੇ, ਉਹਨਾਂ ਦੇ ਵਿੱਚ ਦਹਿਸ਼ਤ ਪੈਦਾ ਕਰਕੇ, ਦਹਿਸ਼ਤ ਦਾ ਮਾਹੌਲ ਪੈਦਾ ਕਰਕੇ ਲਈ ਗਈ ਕਿ ਅਸੀਂ ਪੰਜਾਬ 'ਚ ਸੇਫ ਨਹੀਂ, ਸ਼ਾਇਦ ਮੋਦੀ ਨੂੰ ਲੈ ਆਓ, ਬੀਜੇਪੀ ਨੂੰ ਲੈ ਆਓ ਤੇ ਅਸੀਂ ਸੇਫ ਰਵਾਂਗੇ। ਜਿਸ 'ਚ ਤੂੰ ਜਿਹੜੀ ਡਰ ਦੀ ਰਾਜਨੀਤੀ ਬੀਜੇਪੀ ਨੇ ਪੰਜਾਬ 'ਚ ਕੀਤੀ, ਦਹਿਸ਼ਤ ਫੈਲਾਉਣ ਦੀ ਜਿਹੜੀ ਰਾਜਨੀਤੀ ਉਹਨੇ ਪੰਜਾਬ ਦੇ ਵਿੱਚ ਪਿਛਲੇ ਦਸਾਂ ਸਾਲਾਂ 'ਚ ਕੀਤੀ ਆ, ਕਰਨ ਦੀ ਕੋਸ਼ਿਸ਼ ਕੀਤੀ ਆ, ਢਾਈਆਂ ਸਾਲਾਂ 'ਚ ਤੇਰੀ ਸਰਕਾਰ ਨੇ ਉਹਨੂੰ ਪੂਰ ਪਾਇਆ, ਉਹਦਾ ਪੂਰਾ ਸਾਥ ਦਿੱਤਾ। ਮੋਦੀ ਤੇ ਅਮਿਤ ਸ਼ਾਹ ਦੇ ਹੱਥਾਂ 'ਚ ਤੂੰ ਖੇਡਿਆ। ਮੈਂ ਅੱਜ ਤਾਂ ਨਹੀਂ ਕਹਿਣ ਡਿਆ, ਮੈਂ ਛੇ ਮਹੀਨਿਆਂ ਤੋਂ ਕਹਿਣ ਡਿਆ ਵੀ ਤੂੰ ਬੀਜੇਪੀ ਦੇ ਹੱਥਾਂ 'ਚ ਖੇਡਣ ਡਿਆ ਵਾ। ਸਾਡੇ ਦੇਸ਼ 'ਚ ਬੀਜੇਪੀ ਦਾ ਪੂਰੇ ਦੇਸ਼ ਦੇ ਵਿੱਚ ਵੋਟ ਬੈਂਕ ਘਟਿਆ ਵਾ ਤੇ ਸਿਰਫ ਉਸ ਪੰਜਾਬ ਦੇ ਵਿੱਚ ਵਧਿਆ ਜਿਹਦੇ ਨਾਲ ਲਗਾਤਾਰ ਪਿਛਲੇ ਦਸਾਂ ਸਾਲਾਂ ਤੋਂ ਧੱਕਾ ਕਰ ਰਹੇ ਆ, ਪੰਜਾਬ ਨੂੰ ਮਾਰ ਰਹੇ ਆ। ਬਾਕੀ ਸੂਬਿਆਂ 'ਚ ਘਟਿਆ ਹੋਵੇ ਤੇ ਪੰਜਾਬ ਦੇ ਵਿੱਚ ਵਧਿਆ ਹੋਵੇ ਤੇ ਫਿਰ ਇਹਦਾ ਜ਼ਿੰਮੇਵਾਰ ਕਿਉਂ ਕੌਣ ਆ? ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਤੂੰ ਬੀਜੇਪੀ ਨਾਲ ਰਲਿਆ ਹੋਇਆ ਵਾ ਜਾਂ ਤੂੰ ਉਹਨਾਂ ਤੋਂ ਡਰਿਆ ਹੋਇਆ ਵਾ, ਕਿਉਂਕਿ ਜਿਹੜੀ ਸ਼ਰਾਬ ਪਾਲਿਸੀ ਦੇ ਵਿੱਚ ਦਿੱਲੀ ਦੇ ਆਪ ਲੀਡਰ ਸਾਰੇ ਅੰਦਰ ਆ, ਉਹ ਸ਼ਰਾਬ ਪਾਲਿਸੀ ਜਿਹੜੀ ਪੰਜਾਬ 'ਚ ਵੀ ਚੱਲੀ ਆ ਤੇ ਕਿਤੇ ਨਾ ਕਿਤੇ ਤੈਨੂੰ ਹੱਥ ਪੈ ਸਕਦਾ ਜਾਂ ਕਿਤੇ ਨਾ ਕਿਤੇ ਉਹਨਾਂ ਤੈਨੂੰ ਕਮਰਾ ਬੰਦ ਮੀਟਿੰਗ ਕਰਕੇ ਕਿਹਾ ਵਾ ਕਿ ਜਾਂ ਤੇ ਸਾਡੇ ਹੱਥਾਂ 'ਚ ਖੇਡ, ਸਾਡੀ ਪਾਲਿਸੀ ਦੇ ਮੁਤਾਬਕ ਚੱਲ, ਨਹੀਂ ਤੇ ਕੇਜਰੀਵਾਲ ਵਾਂਗੂ, ਸੰਜੇ ਸਿੰਘ ਵਾਂਗੂ, ਬਾਕੀ ਆਗੂ ਵਾਂਗੂ ਤੈਨੂੰ ਵੀ ਫੜ ਕੇ ਅੰਦਰ ਦੇ ਦੇਵਾਂਗੇ। ਤੂੰ ਬੀਜੇਪੀ ਨਾਲ ਕੇ ਨਾਲ ਜਿਹੜਾ ਮਿਲ ਕੇ ਪੰਜਾਬ ਦਾ ਨੁਕਸਾਨ ਕਰਾਇਆ, ਪੰਜਾਬ ਦੇ ਨੁਕਸਾਨ ਦੇ ਨਾਲ ਨਾਲ ਤੂੰ ਆਪਦੀ ਪਾਰਟੀ ਦਾ ਨੁਕਸਾਨ ਕਰਾਇਆ। ਤੇਰੇ ਬਾਰੇ ਮੈਂ ਇੱਕ ਕਹਾਣੀ ਰਾਤੀ ਮੈਂ ਸੁਣਦਾ ਸੀਗਾ ਫੇਸਬੁੱਕ ਤੇ, ਕੋਈ ਬੜੀ ਵਧੀਆ ਕਿਸੇ ਨੇ ਕਹਾਣੀ ਸੁਣਾਈ ਸੀ, ਉਹ ਕਹਾਣੀ ਦਾ ਨਾਂ ਸੀਗਾ ਗੱਦਾਰ ਤਿੱਤਰ।
ਧਿਆਨ ਨਾਲ ਸੁਣੀ ਇਸ ਕਹਾਣੀ ਨੂੰ ਤੇ ਤੇਰੇ ਤੇ ਬਿਲਕੁਲ ਪੂਰੀ ਢੁੱਕਦੀ ਆ, ਜਿੱਦਾਂ ਤੂੰ ਬੀਜੇਪੀ ਦੇ ਹੱਥਾਂ 'ਚ ਖੇਡਣ ਡਿਆ ਵਾ। ਇੱਕ ਬੰਦਾ ਬਾਜ਼ਾਰ ਦੇ ਵਿੱਚ ਤਿੱਤਰ ਵੇਚਦਾ ਹੁੰਦਾ, ਉਹ ਤਿੱਤਰ ਵੇਚ ਰਿਹਾ ਸੀ ਬਾਜ਼ਾਰ ਦੇ ਵਿੱਚ, ਉਹਦੇ ਕੋਲ ਬਹੁਤ ਸਾਰੇ ਤਿੱਤਰ ਸਨ, ਪਰ ਇੱਕ ਤਿੱਤਰ ਉਹਨੇ ਅਲੱਗ ਟੋਕਰੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਸੀ, ਬਾਕੀ ਤਿੱਤਰਾਂ ਨਾਲੋਂ ਅੱਡ ਉਹਨੂੰ ਰੱਖਿਆ ਸੀ। ਤੇ ਗਾਹਕ ਨੇ ਪੁੱਛਿਆ ਉਹਨੂੰ ਵੀ ਤਿੱਤਰ ਕਿਵੇਂ ਲਾਏ ਆ? ਉਹ ਕਹਿੰਦਾ ਚਾਲੀਆਂ ਰੁਪਈਆਂ ਦਾ ਇੱਕ ਦਿਨਾ। ਤੇ ਗਾਹਕ ਨੇ ਜਿਹੜਾ ਅੱਡ ਰੱਖਿਆ ਤਿੱਤਰ ਸੀਗਾ ਉਹਦੀ ਕੀਮਤ ਪੁੱਛੀ। ਦੁਕਾਨਦਾਰ ਕਹਿੰਦਾ ਇਹਨੂੰ ਮੈਂ ਵੇਚ ਇਹਨੂੰ ਮੈਂ ਵੇਚਣਾ ਨਹੀਂ ਚਾਹੁੰਦਾ, ਇਹਨੂੰ ਮੈਂ ਵੇਚਦਾ ਨਹੀਂਗਾ, ਪਰ ਤੂੰ ਜਿੱਦ ਕਰੇਗਾ, ਕਿਉਂਕਿ ਆਦਤ ਹੁੰਦੀ ਆ ਕਈ ਲੋਕਾਂ ਦੀ ਵੀ ਅੱਡ ਪਈ ਚੀਜ਼ ਨੂੰ ਲੈਣਾ, ਜੇ ਤੂੰ ਜਿੱਦ ਕਰੇਗਾ ਤੇ ਇਹਦੀ ਕੀਮਤ ਪੰਜ ਸੌ ਰੁਪਈਆ ਵਾ। ਤੇ ਗਾਹਕ ਨੇ ਉਹਨੂੰ ਬੜੀ ਹੈਰਾਨੀ ਨਾਲ ਦੁਕਾਨਦਾਰ ਨੂੰ ਪੁੱਛਿਆ ਵੀ ਇਹਦੀ ਕੀਮਤ ਇੰਨੀ ਜ਼ਿਆਦਾ ਕਿਉਂ ਆ? ਤੇ ਮਾਲਕ ਨੇ ਪਤਾ ਕੀ ਕਿਹਾ, ਜਿੱਦਾਂ ਤੇਰੇ ਬੀਜੇਪੀ ਵਾਲੇ ਮਾਲਕ ਆ, ਅਸਲ ਦੇ ਵਿੱਚ ਉਹਨੇ ਕਿਹਾ ਵੀ ਅਸਲ 'ਚ ਮੇਰਾ ਪਾਲਤੂ ਤਿੱਤਰ ਆ, ਇਹ ਹੋਰ ਤਿੱਤਰਾਂ ਨੂੰ ਮੇਰੇ ਕੋਲ ਫਸਾਉਣ ਦਾ ਕੰਮ ਕਰਦਾ, ਜਦੋਂ ਇਹ ਚੀਕਾਂ ਮਾਰਦਾ ਹੋਰ ਤਿੱਤਰਾਂ ਨੂੰ ਬੁਲਾਉਂਦਾ, ਹੋਰ ਤਿੱਤਰ ਬਿਨਾਂ ਸੋਚੇ ਸਮਝੇ ਇਸ ਜਗ੍ਹਾ ਦੇ ਉੱਤੇ ਇਕੱਠੇ ਹੁੰਦੇ ਆ ਤੇ ਮੈਂ ਆਸਾਨੀ ਦੇ ਨਾਲ ਸਾਰਿਆਂ ਦਾ ਸ਼ਿਕਾਰ ਕਰ ਲੈਂਦਾ ਵਾਂ। ਇਹ ਮੇਰਾ ਜਿਹੜਾ ਤਿੱਤਰ ਉਹ ਕੰਮ ਕਰਦਾ ਵਾ ਤੇ ਬਾਅਦ ਚ ਮੈਂ ਇਸ ਤਿੱਤਰ ਨੂੰ ਇਹਦੀ ਪਸੰਦ ਦੀ ਇੱਕ ਖੁਰਾਕ ਦੇ ਦਿੰਦਾ ਜਿਹਦੇ ਨਾਲ ਇਹ ਖੁਸ਼ ਹੋ ਜਾਂਦਾ। ਇਸ ਕਰਕੇ ਇਹਦੀ ਕੀਮਤ ਪੰਜ ਸੌ ਰੁਪਈਆ ਜਿਹੜੀ ਤੇਰੀ ਬੀਜੇਪੀ ਨੇ ਰੱਖੀ ਆ। ਉਸ ਸਿਆਣੇ ਬੰਦੇ ਨੇ ਮਾਲਕ ਨੂੰ ਪੰਜ ਸੌ ਰੁਪਈਆ ਦਿੱਤਾ ਤੇ ਉਹਦੇ ਕੋਲ ਤਿੱਤਰ ਲੈ ਕੇ ਤੇ ਸਰੇ ਬਾਜ਼ਾਰ ਉਸ ਤਿੱਤਰ ਦੀ ਧੌਣ ਮਰੋੜ ਦਿੱਤੀ। ਤੇ ਕਿਸੇ ਨੇ ਪੁੱਛਿਆ ਵੀ ਤੂੰ ਏਦਾਂ ਕਿਉਂ ਕੀਤਾ? ਉਹਦਾ ਜਵਾਬ ਅੱਗੋਂ ਪਤਾ ਕੀ ਸੀਗਾ ਕਿ ਗੱਦਾਰ ਨੂੰ ਜੀਣ ਦਾ ਕੋਈ ਹੱਕ ਨਹੀਂ, ਜਿਹੜਾ ਆਪਣੇ ਸਮਾਜ ਨੂੰ ਆਪਣੇ ਮੁਨਾਫੇ ਲਈ ਫਸਾਉਣ ਦਾ ਕੰਮ ਕਰਦਾ, ਲੋਕਾਂ ਨਾਲ ਧੋਖਾ ਕਰਦਾ, ਇਹੋ ਜਿਹੇ ਬੰਦੇ ਨੂੰ ਸਮਾਜ ਦੇ ਵਿੱਚ ਰਹਿਣ ਦਾ ਤੇ ਸਮਾਜ 'ਚ ਜੀਣ ਦਾ ਕੋਈ ਹੱਕ ਨਹੀਂ। ਜਿਹੜਾ ਹੱਕ ਤੂੰ ਬੀਜੇਪੀ ਦੇ ਪ੍ਰਤੀ ਜਿਹੜਾ ਜਿਸ ਤਰ੍ਹਾਂ ਉਹ ਤਿੱਤਰਾਂ ਦਾ ਸ਼ਿਕਾਰ ਕਰਦਾ ਉਸ ਤਰੀਕੇ ਤੂੰ ਨਿਭਾ ਰਿਹਾ ਵਾ। ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਸੰਮਣ ਆਉਂਦੇ ਆ, ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਈਡੀ ਪੈਂਦੀ ਆ, ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਬੀਜੇਪੀ ਪੈਂਦੀ ਆ। ਸੋ ਭਗਵੰਤ ਮਾਨ ਜੀ, ਜਿਨ੍ਹਾਂ ਲੋਕਾਂ ਨੇ ਸਾਨੂੰ ਬਰਬਾਦ ਕੀਤਾ, ਜਿਨ੍ਹਾਂ ਲੋਕਾਂ ਨੇ ਸਾਨੂੰ ਤਬਾਹ ਕੀਤਾ ਪਿਛਲੇ ਵੀਹਾਂ ਸਾਲਾਂ 'ਚ, ਅਕਾਲੀ ਭਾਜਪਾ ਕਾਂਗਰਸ ਨੇ, ਸਾਨੂੰ ਦੁਬਾਰਾ ਉਹਨਾਂ ਦੇ ਅੱਗੇ, ਉਹਨਾਂ ਬਘਿਆੜਾਂ ਦੇ ਅੱਗੇ ਤੁਸੀਂ ਸਾਨੂੰ ਬੱਕਰੀਆਂ ਦੇ ਵਾਂਗ ਸੁੱਟ ਰਹੇ ਹੋ, ਸਾਨੂੰ ਮਜਬੂਰ ਕਰ ਰਹੇ ਹੋ ਕਿ ਦੁਬਾਰਾ ਉਹਨਾਂ ਨੂੰ ਚੁਣਿਆ ਜਾਵੇ। ਉਹੀ ਗੱਦਾਰ ਤਿੱਤਰ ਵਾਲਾ ਕੰਮ ਤੁਸੀਂ ਕਰ ਰਹੇ ਹੋ ਭਗਵੰਤ ਮਾਨ ਜੀ। ਮੈਂ ਤੇ ਇਹ ਗੱਲ ਤੁਹਾਡੇ ਨੇਤਾਵਾਂ ਕੇਜਰੀਵਾਲ, ਸੰਦੀਪ ਪਾਠਕ, ਰਾਘਵ ਚੱਢਾ ਨੂੰ ਵੀ ਇਹ ਗੱਲ ਕਹੀ ਹੈ ਕਿ ਇਹਦੇ ਕੋਲੋਂ ਆਪਣੀ ਪਾਰਟੀ ਵੀ ਬਚਾ ਲਓ ਤੇ ਪੰਜਾਬ ਨੂੰ ਵੀ ਬਚਾ ਲਓ। ਮੈਂ ਇਹ ਵੀ ਮਿਸਾਲ ਦਿੱਤੀ ਸੀ ਉਹਨਾਂ ਨੂੰ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਨੂੰ ਅਕਸਰ ਇਹ ਸਮਝਾਉਂਦੇ ਰਹੇ ਕਿ ਬਿਕਰਮ ਕੋਲੋਂ ਆਪ ਵੀ ਬਚ ਜਾ ਤੇ ਆਪਣੇ ਅਕਾਲੀ ਦਲ ਨੂੰ ਵੀ ਬਚਾ ਲਾ, ਪਰ ਜਦੋਂ ਤੱਕ ਸੁਖਬੀਰ ਨੂੰ ਸਮਝ ਆਈ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਤੇ ਮੈਂ ਤੁਹਾਨੂੰ ਵੀ ਬੜੀ ਵਾਰੀ ਕਿਹਾ ਤੋਂ ਬਚੋ ਤੇ ਆਪਣੀ ਪਾਰਟੀ ਵੀ ਬਚਾ ਲਓ, ਪਰ ਜਦੋਂ ਤੱਕ ਤੁਹਾਨੂੰ ਸਮਝ ਆਉਣੀ ਉਦੋਂ ਤੱਕ ਬਹੁਤ ਦੇਰ ਹੋ ਜਾਣੀ ਆ, ਜਿਹੜੀ ਅੱਜ ਹੋ ਵੀ ਗਈ ਆ। ਮੈਂ ਭਗਵੰਤ ਮਾਨ ਤੈਨੂੰ ਕਹਿਣ ਲੱਗਾ ਕਿ ਆਪਣੇ ਅੰਦਰੋਂ ਹੰਕਾਰ ਛੱਡ, ਪੰਜਾਬ ਦੇ ਭਲੇ ਲਈ ਕੰਮ ਕਰ।
ਇਹ ਨਹੀਂ ਵੀ ਜਿਹਨੂੰ ਮਰਜ਼ੀ ਫੜ ਲਿਆ, ਜਿਹਨੂੰ ਮਰਜ਼ੀ ਠੋਕ ਦਿੱਤਾ, ਇਹੀ ਆਪਾਂ ਨੂੰ ਕੰਮ ਰਹਿ ਗਏ ਆ। ਆਪਣੇ ਮਨ ਦੇ ਵਿੱਚੋਂ ਵਹਿਮ ਕੱਢ। ਮੈਂ ਤੈਨੂੰ ਕਹਿਣਾ ਕਿ ਇਹ ਸਦਾ ਨਹੀਂ ਆਪਾਂ ਬਣੇ ਰਹਿਣਾ ਪੰਜਾਬ ਦੀ ਇਸ ਕੁਰਸੀ ਦੇ ਉੱਤੇ। ਤੇਰੀ ਹਾਲਤ ਪਤਾ ਕੀ ਆ? ਤੂੰ ਕੀ ਸਮਝ ਲਿਆ? ਉਹ ਚਿੜੀ ਵਾਂਗ ਤੂੰ ਵੀ ਇੱਕ ਭੁਲੇਖਾ ਪਾ ਲਿਆ, ਕਿਸੇ ਚਿੜੀ ਦੀ ਢੂਈ ਦੇ ਉੱਤੇ ਲਾਲ ਰੰਗ ਲਾ ਦਈਏ ਨਾ ਤੇ ਉਹ ਧੌਣ ਘੁਮਾ ਘੁਮਾ ਕੇ ਵੇਂਹਦੀ ਰਹਿੰਦੀ ਆ ਵੀ ਸ਼ਾਇਦ ਮੈਂ ਕੋਇਲ ਬਣ ਗਈ ਆ, ਪਰ ਅਸਲ ਦੇ ਵਿੱਚ ਉਹ ਰਹਿੰਦੀ ਚਿੜੀ ਆ। ਸੋ ਇਹ ਚਿੜੀ ਵਾਲਾ ਵਹਿਮ ਆਪਣੇ ਮਨ ਦੇ ਵਿੱਚੋਂ ਤੂੰ ਵੀ ਕੱਢ। ਜਾਂ ਮੈਂ ਤੈਨੂੰ ਇੱਕ ਹੋਰ ਮਿਸਾਲ ਦੇਵਾਂ ਕਿ ਜਦੋਂ ਪਤੰਗ ਉੱਡਦੀ ਆ ਨਾ, ਉਹ ਬੁੱਲੇ ਲੱਗੀ ਹੁੰਦੀ ਆ ਤੇ ਉਹਦੇ ਮਨ ਦੇ ਵਿੱਚ ਵਹਿਮ ਆ ਜਾਂਦਾ ਤੇਰੇ ਵਾਂਗ, ਜਿੱਦਾਂ ਤੇਰੇ ਮਨ ਦੇ ਵਿੱਚ ਵਹਿਮ ਆ ਗਿਆ ਕਿ ਇਹ ਧਾਗੇ ਨੇ, ਇਹ ਤਲਾਵਾਂ ਨੇ ਮੈਨੂੰ ਬੰਨ੍ਹ ਕੇ ਰੱਖਿਆ ਹੋਇਆ, ਜੇ ਡੋਰ ਨੇ ਮੈਨੂੰ ਬੰਨ੍ਹਿਆ ਨਾ ਹੋਵੇ ਤੇ ਮੈਂ ਹੋਰ ਉੱਚੀ ਉੱਡ ਜਾਣਾ ਸੀਗਾ। ਤੇ ਜਦੋਂ ਡੋਰ ਕੱਟਦੀ ਹੈ ਨਾ, ਪਤੰਗ ਜਿਹੜੀ ਉੱਚੀ ਉੱਡਦੀ ਜ਼ਰੂਰ ਆ ਸਿਰਫ ਦੋ ਮਿੰਟ ਲਈ, ਮੁੜ ਕੇ ਉਹ ਮੂਧੇ ਮੂੰਹ ਕਿਸੇ ਰੂੜੀ ਦੇ ਉੱਤੇ ਤੇ ਕਿਸੇ ਗੰਦ ਦੇ ਉੱਤੇ ਡਿੱਗੀ ਹੁੰਦੀ ਆ। ਸੋ ਇਹ ਤਲਾਵਾਂ ਜਿਹੜੀਆਂ ਨਾ ਤੇਰੀਆਂ ਤੇ ਡੋਰ ਆ ਜਿਹੜੀ ਏ, ਇਹ ਪੰਜਾਬ ਦੀ ਜਨਤਾ ਵਾ। ਇਹ ਚੰਗੇ ਸਲਾਹਕਾਰ ਜਿਹੜੇ ਤੈਨੂੰ ਨੁਕਤਾਚੀਨੀ ਕਰਦੇ ਆ ਨਾ, ਇਹ ਪਤੰਗ ਦੀ ਡੋਰ ਤੇ ਤਲਾਵਾਂ ਹੁੰਦੀਆਂ ਵਾ। ਸੋ ਸੁਣਨਾ ਸਿੱਖੋ ਤੇ ਆਪਣੀਆਂ ਗਲਤੀਆਂ ਨੂੰ ਮੰਨਣਾ ਸਿੱਖੋ, ਉਹਨਾਂ ਗਲਤੀਆਂ ਸੁਧਾਰ ਕਰੋ। ਇਹ ਨਹੀਂ ਵੀ ਤੈਨੂੰ ਜੇ ਕਿਸੇ ਨੇ ਮਤਲਬ ਕੋਈ ਸਲਾਹ ਦਿੱਤੀ ਤੇ ਆਪਾਂ ਮੁੜ ਕੇ ਸੁਣਨੀ ਨਹੀਂ, ਉਹਦਾ ਟੀਚਰਾਂ ਨਾਲ ਮਜ਼ਾਕ ਉਡਾਉਣਾ ਵਾ। ਤੇ ਜਿਸ ਦਿਨ ਇਹਨਾਂ ਤਲਾਵਾਂ ਤੇ ਇਸ ਡੋਰ ਨੇ ਜਿਹਨੇ ਤੈਨੂੰ ਬੰਨ੍ਹ ਕੇ ਰੱਖਿਆ ਨਾ, ਪੰਜਾਬ ਦੀ ਜਨਤਾ ਤੇ ਤੇਰੇ ਸਲਾਹਕਾਰਾਂ ਨੇ, ਜਿੱਦਣ ਉਹਨਾਂ ਨੇ ਛੱਡ ਦਿੱਤਾ ਤੇ ਮੂਧੇ ਮੂੰਹ ਆਪਾਂ ਵੀ ਕਿਸੇ ਰੂੜੀ ਦੇ ਉੱਤੇ ਪਏ ਹੋਣਾ ਵਾ। ਆਹ ਹਾਲਾਤ ਤੇਰੀ ਬਣ ਜਾਣੀ ਆ। ਸੋ ਮੈਂ ਤੈਨੂੰ ਅਜੇ ਵੀ ਕਹਿਣਾ, ਸੰਭਲ ਜਾ, ਆਪਣੇ ਆਪ ਦੇ ਵਿੱਚੋਂ ਹੰਕਾਰ ਕੱਢ। ਕਾਹਦਾ ਹੰਕਾਰ ਕਰਦੇ ਆ ਆਪਾਂ? ਪੰਦਰਾਂ ਦੇ ਵਿੱਚੋਂ ਅੱਠ ਮੰਤਰੀ ਜਿਹੜੇ ਉਹ ਆਪਣੇ ਹਲਕੇ ਹਾਰ ਗਏ ਆ। ਆਹ ਦੇਣ ਆ ਯਾਰ ਤੁਹਾਡੀ ਪੰਜਾਬ ਨੂੰ, ਆਹ ਕੰਮ ਆ ਤੁਹਾਡੇ ਪੰਜਾਬ ਦੇ। ਉਹਨਾਂ ਅੱਠਾਂ ਦੇ ਸਮੇਤ ਤੈਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ ਵਾ, ਕਿਸੇ ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਵਾ। ਇਹ ਨਹੀਂ ਵੀ ਕਿਸੇ ਨੂੰ ਫੜ ਲਿਆ, ਕਿਸੇ ਨੂੰ ਛੱਡ ਦਿੱਤਾ, ਕਿਸੇ ਨੂੰ ਡਰਾ ਲਿਆ, ਏਦਾਂ ਸੂਬਾ ਨਹੀਂ ਚੱਲਣਾ। ਗੱਲਾਂ ਦੇ ਕੜਾਹ ਦੇ ਨਾਲ ਸੂਬਾ ਨਹੀਂ ਚੱਲਣਾ। ਤੇਰੇ ਤੇ ਤੇਰੇ ਹਾਰੇ ਮੰਤਰੀਆਂ ਲਈ ਮੈਂ ਦੋ ਲਾਈਨਾਂ ਕਹਿ ਕੇ ਸਮਾਪਤੀ ਕਰਨ ਲੱਗਾ, ਸ਼ਾਇਦ ਤੈਨੂੰ ਤੇ ਤੇਰੇ ਹੰਕਾਰੇ ਜਿਹੜੇ ਪਾਰਟੀ ਦੇ ਮੰਤਰੀ ਉਹਨਾਂ ਨੂੰ ਅਕਲ ਆ ਜੇ। ਇਹ ਦੋ ਲਾਈਨਾਂ ਸਿਰਫ ਤੁਹਾਡੇ ਤੇ ਢੁੱਕਦੀਆਂ ਵਾ ਕਿ ਭਾਸ਼ਣ ਮੈਂ ਹੈ, ਜਿਸ ਤਰ੍ਹਾਂ ਆਪਾਂ ਲੈਕਚਰ ਦਿੰਨੇ ਆ, ਲੋਕਾਂ ਨੂੰ ਲੁਭਾ ਲੈਂਦੇ ਆ ਤੇ ਅੰਦਰ ਉਹਦਾ ਸੱਚ ਕੁਝ ਹੋਰ ਆ ਕਿ ਭਾਸ਼ਣ ਮੈਂ ਹੈ ਦੇਸ਼ ਕੀ ਚਿੰਤਾ, ਭਾਸ਼ਣ ਮੈਂ ਹੈ ਦੇਸ਼ ਕੀ ਚਿੰਤਾ, ਆਸ਼ਿਕ ਕੁਰਸੀ ਮਾਲ ਕੇ ਹੋ। ਭਾਸ਼ਣ ਮੈਂ ਹੈ ਦੇਸ਼ ਕੀ ਚਿੰਤਾ, ਆਸ਼ਿਕ ਕੁਰਸੀ ਮਾਲ ਕੇ ਹੋ, ਪਾਏ ਗਏ ਹੋ ਮਖਮਲ ਕੀ ਰਜਾਈ, ਪਾਏ ਗਏ ਹੋ ਮਖਮਲ ਕੀ ਰਜਾਈ, ਲਾਇਕ ਤੋਂ ਤਰਪੈਲ ਕੇ ਹੋ।